ਕਿਤਾਬ ਹੌਸਲਾ ਰੱਖ, ਨਸ਼ਾ ਛੱਡ ਮੇਰੇ ਵਾਂਗੂੰ, ਲੇਖਕ Vikram Sethi. ਜੀਣ ਦੀ ਸਭ ਤੋਂ ਵੱਡੀ ਸ਼ਾਨ ਕਦੇ ਨਾ ਡਿੱਗਣ 'ਚ ਨਹੀਂ ਹੈ, ਬਲਕਿ ਹਰ ਵਾਰ ਡਿੱਗ ਕੇ ਉੱਠਣ 'ਚ ਹੈ। Nelson Mandela. ਸਮਰਪਣ ਨਸ਼ੇ ਦੀ ਦਲਦਲ ਵਿੱਚੋਂ ਨਿਕਲ ਚੁੱਕੇ ਅਤੇ ਨਿਕਲਣ ਲਈ ਯਤਨਸ਼ੀਲ ਯੋਧਿਆਂ ਨੂੰ। ਕਾਨੂੰਨੀ ਬੇਦਾਵਾ। ਹੌਸਲਾ ਰੱਖ, ਨਸ਼ਾ ਛੱਡ ਮੇਰੇ ਵਾਂਗੂੰ ਕਿਤਾਬ ਵਿੱਚ ਦਿੱਤੀ ਗਈ ਜਾਣਕਾਰੀ ਸਿਰਫ਼ ਆਮ ਜਾਣਕਾਰੀ ਹੈ ਅਤੇ ਇਸ ਨੂੰ ਪੇਸ਼ੇਵਰ ਡਾਕਟਰੀ, ਮਨੋਵਿਗਿਆਨਕ ਜਾਂ ਕਾਨੂੰਨੀ ਸਲਾਹ ਦੇ ਬਦਲ ਵਜੋਂ ਮੰਨਿਆ ਨਹੀਂ ਜਾ ਸਕਦਾ। ਇਸ ਪੁਸਤਕ ਵਿੱਚ ਮੈਂ ਆਪਣੇ ਨਿੱਜੀ ਤਜਰਬਿਆਂ ਨੂੰ ਸਾਂਝਾ ਕੀਤਾ ਹੈ, ਜੋ ਹਰ ਵਿਅਕਤੀ ਦੀ ਸਥਿਤੀ 'ਤੇ ਲਾਗੂ ਨਹੀਂ ਹੋ ਸਕਦੇ। ਮੈਂ ਨਸ਼ਾ ਛੁਡਾਉਣ, ਮਾਨਸਿਕ ਸਿਹਤ ਜਾਂ ਨਿੱਜੀ ਵਿਕਾਸ ਲਈ ਕਿਸੇ ਵਿਸ਼ੇਸ਼ ਇਲਾਜ ਜਾਂ ਪਹੁੰਚ ਦਾ ਸਮਰਥਨ ਜਾਂ ਪ੍ਰਚਾਰ ਨਹੀਂ ਕਰਦਾ। ਹਰ ਕਿਸੇ ਦੇ ਹਾਲਾਤ ਵੱਖਰੇ ਹੁੰਦੇ ਨੇ ਅਤੇ ਜੋ ਇੱਕ ਵਿਅਕਤੀ ਲਈ ਕੰਮ ਕਰ ਸਕਦਾ ਹੈ, ਉਹ ਦੂਜੇ ਲਈ ਕੰਮ ਨਹੀਂ ਵੀ ਕਰ ਸਕਦਾ। ਮੈਂ ਇਸ ਕਿਤਾਬ ਵਿੱਚ ਪੇਸ਼ ਜਾਣਕਾਰੀ ਦੀ ਸ਼ੁੱਧਤਾ ਅਤੇ ਸੰਪੂਰਨਤਾ ਨੂੰ ਯਕੀਨੀ ਬਣਾਉਣ ਲਈ ਉਚਿਤ ਯਤਨ ਕੀਤੇ ਨੇ। ਆਪਣੀ ਸਿਹਤ, ਜੀਵਨ ਸ਼ੈਲੀ ਜਾਂ ਕਾਨੂੰਨੀ ਮਾਮਲਿਆਂ ਵਿੱਚ ਕੋਈ ਮਹੱਤਵਪੂਰਨ ਤਬਦੀਲੀਆਂ ਕਰਨ ਤੋਂ ਪਹਿਲਾਂ ਹਮੇਸ਼ਾ ਪੇਸ਼ੇਵਰ ਸਲਾਹ ਲਓ। ਲੇਖਕ ਪਾਠਕਾਂ ਨੂੰ ਆਪਣੇ ਫੈਸਲਿਆਂ ਦੀ ਜ਼ਿੰਮੇਵਾਰੀ ਲੈਣ ਅਤੇ ਲੋੜ ਪੈਣ 'ਤੇ ਉਚਿਤ ਪੇਸ਼ੇਵਰਾਂ ਨਾਲ ਸਲਾਹ ਕਰਨ ਲਈ ਉਤਸ਼ਾਹਿਤ ਕਰਦਾ ਹੈ। ਸੋ ਮੈਂ ਇਹ ਯਤਨ ਸਮਾਜ ਦੇ ਭਲੇ ਲਈ ਕੀਤਾ ਹੈ, ਤਾਂ ਕਿ ਕੋਈ ਮੇਰੇ ਨਿੱਜੀ ਤਜਰਬਿਆਂ ਤੋਂ ਲਾਭ ਲੈ ਕੇ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਨਿਕਲ ਸਕੇ। Vikram Sethi.